ਉਹ ਯਾਰ, ਆਹ ਵੀਰੇ ਦਾ ਮੁੰਡਾ ਨਾ ਸਾਰਾ ਦਿਨ ਕੁੜੀਆਂ ਪਿੱਛੇ ਗੇੜੇ ਮਾਰਦਾ ਫਿਰਦਾ ਰਹਿੰਦਾ ਗਾ। ਜੇ ਕੋਈ ਵੀਰੇ ਨੂੰ ਪੁੱਛੇ ਨਾ, ਤਾਂ ਵੀਰਾ ਕਹਿੰਦਾ ਕਿ ਸਾਡਾ ਮੁੰਡਾ ਤਾਂ ਸਰਕਾਰੀ ਨੌਕਰੀ ਦੀ ਤਿਆਰੀ ਕਰਦਾ। ਜੇ ਉਹਨੂੰ ਕੋਈ ਪੁੱਛਣ ਵਾਲਾ ਹੋਵੇ ਕਿ ਕੁੜੀਆਂ ਪਿੱਛੇ ਗੇੜੇ ਮਾਰ ਕੇ ਆਏ, ਕਿਹੜੀ ਸਰਕਾਰੀ ਨੌਕਰੀ ਮਿਲਦੀ ਹੈ ਭਲਾ, ਹੈਂ? ਹਾਂ ਯਾਰ, ਬਿਲਕੁਲ ਠੀਕ ਕਿਹਾ ਤੂੰ। ਉਹ ਯਾਰ, ਮੈਂ ਤਾਂ ਤੈਨੂੰ ਕੋਰੇ ਕਾਗਜ਼ 'ਤੇ ਲਿਖ ਕੇ ਦੇ ਦਿੰਦਾ, ਵੀਰੇ ਦੇ ਮੁੰਡੇ ਦਾ ਕੁਛ ਨਹੀਂ ਬਣਨਾ ਹੈਗਾ। ਉਹ ਤੂੰ 5 ਸਾਲ ਬਾਅਦ ਦੇਖ ਲਈ, ਇੱਥੇ ਡੰਡੇ ਵਜਾਉਂਦਾ ਫਿਰੂਗਾ ਸੜਕਾਂ 'ਤੇ। ਨਹੀਂ ਨਹੀਂ ਅੰਕਲ, ਨਹੀਂ। ਤੁਸੀਂ ਨਾ ਇੱਦਾਂ ਕਿੱਦਾਂ ਕਿਸੇ ਨੂੰ ਕੁਝ ਵੀ ਬੋਲ ਸਕਦੇ ਹੋ? ਆਪਾਂ ਨੂੰ ਕਿਸੇ ਬਾਰੇ ਕੀ ਪਤਾ ਵੀ ਕੌਣ ਕਿੱਦਾਂ ਦਾ ਹੈਗਾ। ਆਪਾਂ ਐਂ ਕਿਸੇ ਨੂੰ ਮਾੜਾ ਤਾਂ ਨਹੀਂ ਕਹਿ ਸਕਦੇ ਨਾ। ਵਾਹ ਪੁੱਤ ਵਾਹ, ਤੂੰ ਮੇਰੇ 'ਤੇ ਸ਼ੱਕ ਕਰਦਾ? ਉਹ ਮੈਂ ਤਾਂ ਸਿਰ ਉੱਤੋਂ ਲੰਘਦਾ ਜਹਾਜ਼ ਦੇਖ ਕੇ ਇਹ ਦੱਸ ਦਿੰਦਾ ਗਾ ਕਿ ਉਹਦੇ 'ਚ ਬਾਥਰੂਮ ਕੌਣ ਗਿਆ ਹੋਇਆ। ਬਾਜ ਵਾਲੀ ਅੱਖ ਆ, ਬਾਜ ਵਾਲੀ। ਵਾਰ 2 ਦੇਖ ਕੇ ਨਾ ਮੂਡ ਜਿਹਾ ਖਰਾਬ ਹੋ ਗਿਆ। ਜਿੰਨਾ ਸੋਚ ਕੇ ਗਿਆ ਸੀ ਉਨਾ ਸਵਾਦ ਜਿਹਾ ਨਹੀਂ ਆਇਆ। ਨਹੀਂ ਯਾਰ, ਮੇਰਾ ਤਾਂ ਕਿਆਰਾ ਅਡਵਾਨੀ ਨੂੰ ਦੇਖ ਕੇ ਮੂਡ ਠੀਕ ਹੋ ਗਿਆ ਸੀ। ਦੀਪੀ, ਆਹ ਲੈ ਲੱਡੂ। ਖੁਸ਼ੀ, ਤੂੰ ਵੀ ਲੈ ਲੈ। ਡੈਡੀ, ਇਹ ਲੱਡੂ ਕੌਣ ਦੇ ਕੇ ਗਿਆ? ਉਹ ਵੀਰੇ ਦੀ ਘਰ ਵਾਲੀ ਆਈ ਸੀ, ਉਹ ਦੇ ਕੇ ਗਈ ਆ। ਅੱਛਾ, ਤੇ ਤੁਸੀਂ ਲੈ ਲਈ? ਮਠਿਆਈ, ਮਠਿਆਈ। ਪੁੱਛਿਆ ਨਹੀਂ ਵੀ ਕਾਹਦੀ ਖੁਸ਼ੀ 'ਚ ਵੰਡਤੀ ਆ? ਉਹ ਉਹਨਾਂ ਦਾ ਮੁੰਡਾ ਨੌਕਰੀ 'ਤੇ ਲੱਗ ਗਿਆ। ਚਲੋ ਵਧੀਆ ਹੋ ਗਿਆ ਫਿਰ, ਇਹ ਤਾਂ ਚੰਗੀ ਗੱਲ ਆ, ਕਿਸੇ ਨੂੰ ਨੌਕਰੀ ਮਿਲ ਗਈ ਨਾ। ਹਾਂ ਹਾਂ, ਵਧੀਆ ਗੱਲ ਤਾਂ ਹੈ, ਨਹੀਂ ਤਾਂ ਅੱਧੇ ਲੋਕ ਤਾਂ ਪੇਪਰ ਦੇ ਦੇ ਬੁੜੇ ਹੋ ਗਏ। ਉਹ ਗੁਰਬਖਸ਼, ਕਿੱਥੇ ਆ? ਉਹ ਆ ਜਾ ਆ ਜਾ, ਅੰਦਰ ਹੀ ਲੰਘਿਆ।
ਵੀਰੇ ਦਾ ਮੁੰਡਾ ਨੌਕਰੀ 'ਤੇ ਲੱਗ ਗਿਆ। ਆਹੋ ਆਹੋ, ਪਤਾ ਲੱਗ ਗਿਆ ਸਾਨੂੰ, ਅਸੀਂ ਤਾਂ ਲੱਡੂ ਵੀ ਖਾ ਲਏ। ਚੱਲ ਮੈਨੂੰ ਤਾਂ ਨਾ ਉਹ ਪਹਿਲਾਂ ਤੋਂ ਹੀ ਹੁਸ਼ਿਆਰ ਜਿਹਾ ਲੱਗਦਾ ਸੀਗਾ, ਨਾਲੇ ਉਹਨੂੰ ਦੇਖ ਕੇ ਲੱਗਦਾ ਸੀ ਵੀ ਇਹ ਜ਼ਿੰਦਗੀ ਵਿੱਚ ਕੋਈ ਵੱਡਾ ਕੰਮ ਕਰੂਗਾ। ਨਾਲੇ ਪੜ੍ਹਨ ਲਿਖਣ ਨੂੰ ਵੀ ਬਚਪਨ ਤੋਂ ਹੀ ਹੁਸ਼ਿਆਰ ਸੀਗਾ ਉਹ। ਉਹ ਯਾਰ ਵੀਰੇ ਦਾ ਮੁੰਡਾ ਨਾ ਰੋਜ਼ ਹੀ ਸੜਕਾਂ 'ਤੇ ਗੇੜੇ ਮਾਰਦਾ ਫਿਰਦਾ ਰਹਿੰਦਾ ਕੁੜੀਆਂ ਪਿੱਛੇ। ਕੋਈ ਪੁੱਛਣ ਵਾਲਾ ਹੋਵੇ ਕਿ ਕੁੜੀਆਂ ਪਿੱਛੇ ਗੇੜੇ ਮਾਰ ਕੇ ਭਲਾ ਕਿਹੜੀ ਸਰਕਾਰੀ ਨੌਕਰੀ ਮਿਲਦੀ ਹੈ। ਉਹ ਯਾਰ ਮੈਂ ਤਾਂ ਤੈਨੂੰ ਕੋਰੇ ਕਾਗਜ਼ 'ਤੇ ਲਿਖ ਕੇ ਦੇ ਦਿੰਦਾ, ਆਹ ਵੀਰੇ ਦੇ ਮੁੰਡੇ ਨੇ ਨਾ ਇੱਥੇ ਹੀ ਫਿਰਨਾ, ਉਹਨੇ ਜ਼ਿੰਦਗੀ 'ਚ ਕੁਛ ਵੀ ਨਹੀਂ ਕਰਨਾ ਹੈਗਾ, ਇੱਥੇ ਡੰਡੇ ਵਜਾਉਂਦਾ ਫਿਰੂਗਾ ਉਹ। ਹਾਂ। ਦੇਖਿਆ, ਇਹਨਾਂ ਦਾ ਕੋਈ ਸਟੈਂਡ ਨਹੀਂ ਹੁੰਦਾ। ਜਿੰਨਾ ਟਾਈਮ ਨਾ ਕੋਈ ਬੰਦਾ ਆਪਣੀ ਲਾਈਫ ਵਿੱਚ ਸਟਰਗਲ ਕਰ ਰਿਹਾ ਹੁੰਦਾ ਗਾ, ਉਨਾ ਟਾਈਮ ਇਹੀ ਲੋਕ ਉਹਨੂੰ ਮਾੜਾ ਬੋਲਦੇ ਆ, ਅਖੇ ਇਹਦਾ ਕੁਝ ਨਹੀਂ ਬਣਨਾ, ਇਹਨੇ ਤਾਂ ਇੱਥੇ ਫਿਰੀ ਜਾਣਾ, ਇੱਥੇ ਧੱਕੇ ਖਾਊਗਾ। ਪਰ ਜਦੋਂ ਉਹ ਬੰਦਾ ਸਕਸੈਸਫੁਲ ਹੋ ਜਾਂਦਾ ਅਤੇ ਕਿਸੇ ਚੰਗੇ ਥਾਵੇਂ ਕੰਮ 'ਤੇ ਲੱਗ ਜਾਂਦਾ, ਫਿਰ ਇਹੀ ਲੋਕ ਆ ਕੇ ਕਹਿ ਦਿੰਦੇ ਆ ਇਹ ਤਾਂ ਬਚਪਨ ਤੋਂ ਹੀ ਹੁਸ਼ਿਆਰ ਸੀਗਾ, ਸਾਨੂੰ ਪਤਾ ਸੀ ਇਹ ਆਪਣੀ ਜ਼ਿੰਦਗੀ ਵਿੱਚ ਕੋਈ ਵੱਡਾ ਕੰਮ ਕਰੂ। ਓਏ ਕੀ ਬੋਲੀ ਜਾਣਾ? ਕੁਝ ਨਹੀਂ ਬਸ। ਦੀਪੀ ਪੁੱਤ, ਤੂੰ ਵੀ ਇਹਦਾ ਖਹਿੜਾ ਛੱਡ ਦੇ, ਹੁਣ ਵੀ ਇਹਦੇ ਮੁੰਡੇ ਨਾਲ ਹੀ ਰਿਹਾ ਕਰ। ਕੀ ਪਤਾ ਉਹਦੇ ਨਾਲ ਰਹਿ ਕੇ ਤੂੰ ਕਿਤੇ ਚੰਗੀ ਥਾਵੇਂ ਲੱਗ ਹੀ ਜਾਵੇਂ, ਇਹਦੇ ਨਾਲ ਰਹਿ ਕੇ ਤਾਂ ਤੂੰ ਥੱਲੇ ਲੱਗੇਗਾ ਬਸ। ਅੰਕਲ ਜੀ, ਮੈਨੂੰ ਨਾ ਤੁਹਾਡਾ ਉਹ ਕਮੈਂਟ ਬਾਹਲਾ ਵਧੀਆ ਲੱਗਦਾ। ਕਿਹੜਾ ਕਮੈਂਟ? ਓਏ ਉਹੀ ਜਿਹੜਾ ਤੁਸੀਂ ਸੋਨਮ ਬਾਜਵਾ ਦੀ ਫੋਟੋ ਥੱਲੇ ਕੀਤਾ ਸੀ। ਆਹ ਦੇਖੋ ਇਹ। ਹਾਂ ਸੋਨਮ ਜੀ, ਮੈਨੂੰ ਨਾ ਤੁਹਾਡੀਆਂ ਲੱਤਾਂ ਬਹੁਤ ਵਧੀਆ ਲੱਗਦੀਆਂ। ਜੀ ਕਰਦਾ ਬਸ ਚੱਟੀ ਜਾਵਾਂ।
ਉਹ ਯਾਰ, ਉਹ ਮੈਂ ਮੋਟਰ ਚੱਲਦੀ ਛੱਡ ਆਇਆ, ਘਰੇ ਹੈ ਨਹੀਂ ਗਾ ਕੋਈ, ਮੈਨੂੰ ਜਾਣਾ ਪੈਣਾ। ਛੱਡੋ ਪਰੇ ਅੰਕਲ, ਮੈਂ ਫੇਰ ਆਉਣਾ, ਮੈਂ ਫੇਰ। ਅੰਕਲ ਜੀ, ਸੱਚੀ ਓਏ, ਇਹਨੇ ਸੱਚੀ ਕਮੈਂਟ ਕੀਤਾ ਸੀਗਾ, ਹੈਂ? ਹਾਂ ਯਾਰ, ਸੱਚੀ ਕੀਤਾ ਹੋਇਆ। ਦਿਖਾਈ। ਹਾਂ।